ਸਤਿੰਦਰ ਸਰਤਾਜ ਅਤੇ ਨੀਰੂ ਬਾਜਵਾ ਦੀ ਨਵੀਂ ਫਿਲਮ ਸ਼ਾਇਰ ਦੀ ਹੋਈ ਅਨਾਉਂਸਮੈਂਟ। ਫਿਲਮ 2 ਫਰਵਰੀ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਉਦੇ ਪ੍ਰਤਾਪ ਸਿੰਘ ਇਸ ਫਿਲਮ ਦੇ ਨਿਰਦੇਸ਼ਕ ਹਨ ਤੇ ਜਗਦੀਪ ਵੜਿੰਗ ਇਸ ਫਿਲਮ ਦੇ ਲੇਖਕ ਨੇ। ਇਹ ਫਿਲਮ ਦਾ ਪੋਸਟਰ ਜਿੱਦਾਂ ਹੀ ਸਾਹਮਣੇ ਆਇਆ, ਹਰ ਪਾਸੇ ਇੱਕ ਵਾਰੀ ਫੇਰ ਤੋਂ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਚਰਚਾ ਹੋਣ ਲੱਗੀ। ਇਸ ਫਿਲਮ ਦੀ ਕਹਾਣੀ ਜਗਦੀਪ ਵੜਿੰਗ ਵੱਲੋਂ ਲਿਖੀ ਗਈ ਹੈ। ਇਸ ਫਿਲਮ ਦਾ ਬਹੁਤ ਹੀ ਖੂਬਸੂਰਤ ਪੋਸਟਰ ਸਾਹਮਣੇ ਆਉਣ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਹੈ। ਫਿਲਮ ਕਲੀ ਚੋਟਾ ਦਾ ਕਪਲ ਇੱਕ ਵਾਰੀ ਫੇਰ ਸਕਰੀਨ ਤੇ ਇਕੱਠੇ ਨਜ਼ਰ ਆਉਣ ਵਾਲਾ ਹੈ ਤੇ ਫੈਨਸ ਇਹ ਸਭ ਦੇਖਣ ਦੇ ਲਈ ਬੇਹੱਦ ਐਕਸਾਈਟਿਡ ਨੇ, ਕਿਉਂਕਿ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਕੈਮਿਸਟਰੀ ਤੇ ਇਹਨਾਂ ਦੀ ਐਕਟਿੰਗ ਫਿਲਮ ਕਲੀ ਚੋਟਾ ਦੇ ਵਿੱਚ ਬੇਹੱਦ ਪਸੰਦ ਕੀਤੀ ਗਈ ਸੀ ਤੇ ਦਰਸ਼ਕਾਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਵੀ ਨੇ। ਦੋਵੇਂ ਹੀ ਕਲਾਕਾਰ ਆਪਣੀ ਆਪਣੀ ਫੀਲਡ ਦੇ ਵਿੱਚ ਮਾਹਿਰ ਨੇ। ਸਤਿੰਦਰ ਸਰਤਾਜ ਨੇ ਗਾਇਕੀ ਦੇ ਨਾਲ ਨਾਲ ਅਦਾਕਾਰੀ ਦੇ ਵਿੱਚ ਵੀ ਦਰਸ਼ਕਾਂ ਦਾ ਦਿਲ ਜਿੱਤਿਆ ਤੇ ਉੱਥੇ ਨੀਰੂ ਬਾਜਵਾ ਦੀ ਗੱਲ ਕੀਤੀ ਜਾਏ ਤੇ ਉਹਨਾਂ ਨੇ ਆਪਣੀ ਖੂਬਸੂਰਤੀ ਤੇ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਨੂੰ ਕਈ ਵਾਰ ਇੰਪ੍ਰੈਸ ਕੀਤਾ। ਆਪਣੀ ਐਕਟਿੰਗ ਦੇ ਨਾਲ ਹਰ ਵਾਰ ਸਾਰਿਆਂ ਦਾ ਦਿਲ ਜਿੱਤਦੇ ਹੈ। ਇੱਕ ਵਾਰੀ ਫੇਰ ਵੱਖਰੇ ਕਨਸੈਪਟ ਤੇ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਇਕੱਠੇ ਨਜ਼ਰ ਆਉਣ ਵਾਲੇ ਹੈ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਸਤਿੰਦਰ ਸਰਤਾਜ ਅਤੇ ਨੀਰੂ ਬਾਜਵਾ ਦੀ ਨਵੀਂ ਫਿਲਮ ਸ਼ਾਇਰ ਦੀ ਹੋਈ ਅਨਾਉਂਸਮੈਂਟ। ਫਿਲਮ 2 ਫਰਵਰੀ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਉਦੇ ਪ੍ਰਤਾਪ ਸਿੰਘ ਇਸ ਫਿਲਮ ਦੇ ਨਿਰਦੇਸ਼ਕ ਹਨ ਤੇ ਜਗਦੀਪ ਵੜਿੰਗ ਇਸ ਫਿਲਮ ਦੇ ਲੇਖਕ ਨੇ। ਇਹ ਫਿਲਮ ਦਾ ਪੋਸਟਰ ਜਿੱਦਾਂ ਹੀ ਸਾਹਮਣੇ ਆਇਆ, ਹਰ ਪਾਸੇ ਇੱਕ ਵਾਰੀ ਫੇਰ ਤੋਂ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਚਰਚਾ ਹੋਣ ਲੱਗੀ। ਇਸ ਫਿਲਮ ਦੀ ਕਹਾਣੀ ਜਗਦੀਪ ਵੜਿੰਗ ਵੱਲੋਂ ਲਿਖੀ ਗਈ ਹੈ। ਇਸ ਫਿਲਮ ਦਾ ਬਹੁਤ ਹੀ ਖੂਬਸੂਰਤ ਪੋਸਟਰ ਸਾਹਮਣੇ ਆਉਣ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਹੈ। ਫਿਲਮ ਕਲੀ ਚੋਟਾ ਦਾ ਕਪਲ ਇੱਕ ਵਾਰੀ ਫੇਰ ਸਕਰੀਨ ਤੇ ਇਕੱਠੇ ਨਜ਼ਰ ਆਉਣ ਵਾਲਾ ਹੈ ਤੇ ਫੈਨਸ ਇਹ ਸਭ ਦੇਖਣ ਦੇ ਲਈ ਬੇਹੱਦ ਐਕਸਾਈਟਿਡ ਨੇ, ਕਿਉਂਕਿ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਕੈਮਿਸਟਰੀ ਤੇ ਇਹਨਾਂ ਦੀ ਐਕਟਿੰਗ ਫਿਲਮ ਕਲੀ ਚੋਟਾ ਦੇ ਵਿੱਚ ਬੇਹੱਦ ਪਸੰਦ ਕੀਤੀ ਗਈ ਸੀ ਤੇ ਦਰਸ਼ਕਾਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਵੀ ਨੇ। ਦੋਵੇਂ ਹੀ ਕਲਾਕਾਰ ਆਪਣੀ ਆਪਣੀ ਫੀਲਡ ਦੇ ਵਿੱਚ ਮਾਹਿਰ ਨੇ। ਸਤਿੰਦਰ ਸਰਤਾਜ ਨੇ ਗਾਇਕੀ ਦੇ ਨਾਲ ਨਾਲ ਅਦਾਕਾਰੀ ਦੇ ਵਿੱਚ ਵੀ ਦਰਸ਼ਕਾਂ ਦਾ ਦਿਲ ਜਿੱਤਿਆ ਤੇ ਉੱਥੇ ਨੀਰੂ ਬਾਜਵਾ ਦੀ ਗੱਲ ਕੀਤੀ ਜਾਏ ਤੇ ਉਹਨਾਂ ਨੇ ਆਪਣੀ ਖੂਬਸੂਰਤੀ ਤੇ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਨੂੰ ਕਈ ਵਾਰ ਇੰਪ੍ਰੈਸ ਕੀਤਾ। ਆਪਣੀ ਐਕਟਿੰਗ ਦੇ ਨਾਲ ਹਰ ਵਾਰ ਸਾਰਿਆਂ ਦਾ ਦਿਲ ਜਿੱਤਦੇ ਹੈ। ਇੱਕ ਵਾਰੀ ਫੇਰ ਵੱਖਰੇ ਕਨਸੈਪਟ ਤੇ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਇਕੱਠੇ ਨਜ਼ਰ ਆਉਣ ਵਾਲੇ ਹੈ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ। ਸਤਿੰਦਰ ਸਰਤਾਜ ਅਤੇ ਨੀਰੂ ਬਾਜਵਾ ਦੀ ਨਵੀਂ ਫਿਲਮ ਸ਼ਾਇਰ ਦੀ ਹੋਈ ਅਨਾਉਂਸਮੈਂਟ। ਫਿਲਮ 2 ਫਰਵਰੀ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ। ਉਦੇ ਪ੍ਰਤਾਪ ਸਿੰਘ ਇਸ ਫਿਲਮ ਦੇ ਨਿਰਦੇਸ਼ਕ ਹਨ ਤੇ ਜਗਦੀਪ ਵੜਿੰਗ ਇਸ ਫਿਲਮ ਦੇ ਲੇਖਕ ਨੇ।
ਇਹ ਫਿਲਮ ਦਾ ਪੋਸਟਰ ਜਿੱਦਾਂ ਹੀ ਸਾਹਮਣੇ ਆਇਆ, ਹਰ ਪਾਸੇ ਇੱਕ ਵਾਰੀ ਫੇਰ ਤੋਂ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਚਰਚਾ ਹੋਣ ਲੱਗੀ। ਇਸ ਫਿਲਮ ਦੀ ਕਹਾਣੀ ਜਗਦੀਪ ਵੜਿੰਗ ਵੱਲੋਂ ਲਿਖੀ ਗਈ ਹੈ। ਇਸ ਫਿਲਮ ਦਾ ਬਹੁਤ ਹੀ ਖੂਬਸੂਰਤ ਪੋਸਟਰ ਸਾਹਮਣੇ ਆਉਣ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਹਰ ਪਾਸੇ ਇਸ ਗੱਲ ਦੀ ਚਰਚਾ ਹੋ ਰਹੀ ਹੈ। ਫਿਲਮ ਕਲੀ ਚੋਟਾ ਦਾ ਕਪਲ ਇੱਕ ਵਾਰੀ ਫੇਰ ਸਕਰੀਨ ਤੇ ਇਕੱਠੇ ਨਜ਼ਰ ਆਉਣ ਵਾਲਾ ਹੈ ਤੇ ਫੈਨਸ ਇਹ ਸਭ ਦੇਖਣ ਦੇ ਲਈ ਬੇਹੱਦ ਐਕਸਾਈਟਿਡ ਨੇ, ਕਿਉਂਕਿ ਨੀਰੂ ਬਾਜਵਾ ਤੇ ਸਤਿੰਦਰ ਸਰਤਾਜ ਦੀ ਕੈਮਿਸਟਰੀ ਤੇ ਇਹਨਾਂ ਦੀ ਐਕਟਿੰਗ ਫਿਲਮ ਕਲੀ ਚੋਟਾ ਦੇ ਵਿੱਚ ਬੇਹੱਦ ਪਸੰਦ ਕੀਤੀ ਗਈ ਸੀ ਤੇ ਦਰਸ਼ਕਾਂ ਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਉਮੀਦਾਂ ਵੀ ਨੇ। ਦੋਵੇਂ ਹੀ ਕਲਾਕਾਰ ਆਪਣੀ ਆਪਣੀ ਫੀਲਡ ਦੇ ਵਿੱਚ ਮਾਹਿਰ ਨੇ। ਸਤਿੰਦਰ ਸਰਤਾਜ ਨੇ ਗਾਇਕੀ ਦੇ ਨਾਲ ਨਾਲ ਅਦਾਕਾਰੀ ਦੇ ਵਿੱਚ ਵੀ ਦਰਸ਼ਕਾਂ ਦਾ ਦਿਲ ਜਿੱਤਿਆ ਤੇ ਉੱਥੇ ਨੀਰੂ ਬਾਜਵਾ ਦੀ ਗੱਲ ਕੀਤੀ ਜਾਏ ਤੇ ਉਹਨਾਂ ਨੇ ਆਪਣੀ ਖੂਬਸੂਰਤੀ ਤੇ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਨੂੰ ਕਈ ਵਾਰ ਇੰਪ੍ਰੈਸ ਕੀਤਾ ਹੈ। ਆਪਣੀ ਐਕਟਿੰਗ ਦੇ ਨਾਲ ਹਰ ਵਾਰ ਸਾਰਿਆਂ ਦਾ ਦਿਲ ਜਿੱਤਦੇ ਹੈ। ਇੱਕ ਵਾਰੀ ਫੇਰ ਵੱਖਰੇ ਕਨਸੈਪਟ ਤੇ ਸਤਿੰਦਰ ਸਰਤਾਜ ਤੇ ਨੀਰੂ ਬਾਜਵਾ ਇਕੱਠੇ ਨਜ਼ਰ ਆਉਣ ਵਾਲੇ ਹੈ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।